ਪੈਰਿਸ ਓਲੰਪਿਕਸ ਤੋਂ ਭਾਰਤੀ ਖੇਡ ਪ੍ਰੇਮੀਆਂ ਦੇ ਹਿਰਦੇ ਵਲੂੰਧਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਭਾਰਤੀ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਨੂੰ Final Match ਤੋਂ ਪਹਿਲਾਂ ਹੀ ਅਯੋਗ ਕਰਾਰ ਦੇ ਦਿੱਤਾ ਗਿਆ। ਵਿਨੇਸ਼ ਫੋਗਾਟ ਨੂੰ ਓਲੰਪਿਕ ਮੁਕਾਬਲੇ ਤੋਂ ਅਯੋਗ ਕਰਾਰ ਦਿੱਤਾ ਗਿਆ ਹੈ ਤੇ ਜਿਸ ਕਾਰਨ ਹੁਣ ਉਹ ਨਾ ਸਿਰਫ ਫਾਈਨਲ ਚੋਂ ਬਾਹਰ ਹੋ ਗਈ ਹੈ, ਸਗੋਂ ਮੈਡਲ ਤੋਂ ਵੀ ਖੁੰਝ ਗਈ ਹੈ। ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਦੇ ਮੁਤਾਬਕ ਵਿਨੇਸ਼ ਬੁੱਧਵਾਰ ਸਵੇਰੇ ਸੋਨ ਤਗਮੇ ਲਈ Final Match ਤੋਂ ਪਹਿਲਾਂ 50 ਕਿਲੋਗ੍ਰਾਮ ਭਾਰ ਬਰਕਰਾਰ ਨਹੀਂ ਕਰ ਸਕੀ। ਜਾਣਕਾਰੀ ਦੇ ਮੁਤਾਬਕ 50 ਕਿਲੋ ਕੁਸ਼ਤੀ ਵਰਗ ਦੇ ਫਾਈਨਲ ਤੋਂ ਪਹਿਲਾਂ ਉਸ ਦਾ ਭਾਰ 50 ਗ੍ਰਾਮ ਵੱਧ ਨਿਕਲਿਆ। ਹੁਣ ਉਹ ਫਾਈਨਲ 'ਚ ਨਹੀਂ ਉਤਰ ਸਕੇਗੀ। ਇਸੇ ਤਰ੍ਹਾਂ ਭਾਰਤ ਦੇ ਝੋਲੇ 'ਚੋਂ ਨਾ ਸਿਰਫ ਸੋਨ ਤਗਮਾ ਖਿਸਕ ਗਿਆ, ਸਗੋਂ ਹੁਣ ਉਸ ਨੂੰ ਚਾਂਦੀ ਦਾ ਤਗਮਾ ਵੀ ਗੁਆਉਣਾ ਪਿਆ ਹੈ। ਭਾਰਤੀ ਕੁਸ਼ਤੀ ਦੇ ਦਿੱਗਜ ਪਹਿਲਵਾਨ ਅਤੇ ਕੋਚ ਮਹਾਬਲੀ ਸਤਪਾਲ ਨੇ ਇਸ ਮਾਮਲੇ ਦੇ ਵਿੱਚ ਕਿਹਾ ਹੈ ਕਿ ਸੱਚਮੁੱਚ ਬਹੁਤ ਹੀ ਬੁਰੀ ਖਬਰ ਹੈ, ਪਰ ਉਸਨੇ ਹੈਰਾਨੀ ਵੀ ਜ਼ਾਹਿਰ ਕੀਤੀ ਹੈ ਕਿ ਖਿਡਾਰੀ ਅਤੇ ਕੋਚ ਇੰਨੇ ਲਾਪਰਵਾਹ ਕਿਵੇਂ ਹੋ ਸਕਦੇ ਨੇ ਕਿ ਮੈਚ ਤੋਂ ਪਹਿਲਾਂ ਹੀ ਉਹਨਾਂ ਦਾ ਭਾਰ ਵਧਿਆ ਹੋਇਆ ਹੋਵੇ। ਖਬਰਾਂ ਦੀ ਮੰਨੀਏ ਤਾਂ ਵਿਨੇਸ਼ ਨੂੰ ਇਸ ਬਾਰੇ ਪਹਿਲਾਂ ਹੀ ਪਤਾ ਸੀ। ਇਹੀ ਕਾਰਨ ਹੈ ਕਿ ਉਹ ਬਾਊਟ ਤੋਂ ਬਾਅਦ ਸਿੱਧੀ ਸਕਿਪਿੰਗ ਚਲੀ ਗਈ ਤਾਂ ਕਿ ਆਪਣੇ ਭਾਰ ਨੂੰ ਮੇਨਟੇਨ ਰੱਖ ਸਕੇ, ਪਰ ਅਜਿਹਾ ਨਹੀਂ ਹੋ ਸਕਿਆ। ਉਸਦੇ 100 ਗ੍ਰਾਮ ਦੇ ਜ਼ਿਆਦਾ ਭਾਰ ਨੇ ਭਾਰਤੀਆਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਹਾਲਾਂਕਿ ਇਸ ਦਾ ਧਿਆਨ ਰੱਖਣਾ ਵਿਨੇਸ਼ ਦਾ ਕੰਮ ਨਹੀਂ ਹੈ, ਟੀਮ ਦੇ ਨਾਲ ਕੋਚ ਹਨ ਅਤੇ ਪੂਰਾ ਸਪੋਰਟ ਸਟਾਫ ਇਸ ਦੀ ਦੇਖਭਾਲ ਕਰਦਾ ਹੈ, ਪਰ ਇਹ ਗਲਤੀ ਕਿਵੇਂ ਹੋ ਗਈ, ਇਹ ਹੈਰਾਨੀਜਨਕ ਹੈ। ਮਹਾਬਲੀ ਸਤਪਾਲ ਨੇ ਕਿਹਾ ਕਿ ਖਿਡਾਰੀਆਂ ਅਤੇ ਕੋਚ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਵਜ਼ਨ ਤੇ ਕਾਬੂ ਪਾਉਣ। ਉਹਨਾਂ ਦੱਸਿਆ ਕਿ ਮੈਚ ਤੋਂ ਪਹਿਲਾਂ ਖਿਡਾਰੀਆਂ ਦਾ ਭਾਰ ਤੋਲਣ ਦਾ ਨਿਯਮ ਹੈ। ਉੱਥੇ ਮੌਜੂਦ ਅਧਿਕਾਰੀ ਇਸ ਦੇ ਲਈ ਖਿਡਾਰੀ ਨੂੰ ਅੱਧਾ ਘੰਟਾ ਦਿੰਦੇ ਹਨ। ਜੇਕਰ ਖਿਡਾਰੀ ਜ਼ਿਆਦਾ ਵਜ਼ਨ ਵਾਲਾ ਪਾਇਆ ਜਾਂਦਾ ਹੈ ਤਾਂ ਉਸ ਨੂੰ ਅਯੋਗ ਕਰਾਰ ਦਿੱਤਾ ਜਾਂਦਾ ਹੈ। ਉੱਥੇ ਹੀ ਇਸ ਖਬਰ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਵਿਨੇਸ਼ ਨੂੰ ਅਯੋਗ ਠਹਿਰਾਏ ਜਾਣ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਵਿਨੇਸ਼, ਤੁਸੀਂ ਚੈਂਪੀਅਨਾਂ ਦੇ ਵਿੱਚੋਂ ਚੈਂਪੀਅਨ ਹੋ, ਤੁਸੀਂ ਭਾਰਤ ਦੇ ਮਾਣ ਅਤੇ ਹਰੇਕ ਭਾਰਤੀ ਦੀ ਪ੍ਰੇਰਣਾ ਹੋ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਝਟਕਾ ਕਾਫੀ ਦੁਖਦਾਇਕ ਹੈ, ਪਰ ਤੁਸੀਂ ਹਮੇਸ਼ਾ ਚੁਣੌਤੀਆਂ ਦਾ ਸਾਹਮਣਾ ਕਰਦੇ ਹੋ, ਮਜ਼ਬੂਤੀ ਨਾਲ ਵਾਪਸ ਆਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਤਾਂ ਦੱਸ ਦਈਏ ਕਿ ਵਿਨੇਸ਼ ਦੇ ਇਸ ਮੁਕਾਬਲੇ ਵਿੱਚੋਂ ਬਾਹਰ ਹੋਣ ਤੇ ਭਾਰਤੀਆਂ ਨੂੰ ਇੱਕ ਵੱਡਾ ਝਟਕਾ ਲੱਗਿਆ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV।